ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਸਰਦਾਰ ਅਜਮੇਰ ਸਿੰਘ ਜੀ।
ਅੱਜ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਹੈ ਸਰਦਾਰ ਅਜਮੇਰ ਸਿੰਘ। ਲੰਗਰ ਦਾ ਜੀ ਥੋੜਾ ਚਾਹ ਤੋਂ ਸ਼ੁਰੂ ਕੀਤਾ ਸੀ ਬਹੁਤ ਸਾਲ ਪਹਿਲਾਂ ਨੌਜਵਾਨਾਂ ਨੇ। ਇਹ ਹੌਲੀ ਹੌਲੀ ਗੁਰੂ ਦੀ ਅਪਾਰ ਕਿਰਪਾ ਨਾਲ ਲੰਗਰ ਵੱਧਦਾ ਗਿਆ। ਜਿਵੇਂ ਜਿਵੇਂ ਸੰਗਤਾਂ ਨੂੰ ਪ੍ਰੇਰਿਆ, ਬੜੀ ਮਾਇਆ ਇਕੱਠੀ ਹੋਣ ਲੱਗੀ, ਲੰਗਰ ਵੱਧਦਾ ਗਿਆ ਜੀ। ਹੁਣ ਅਸੀਂ ਐਤਕੀ ਪਹਿਲਾ ਲੰਗਰ ਬਹਿਲੋਲਪੁਰ ਦੇ ਪੁਲ ਤੇ ਲਾਇਆ, ਨੇੜੇ ਝਾੜ ਸਾਹਿਬ, ਚਮਕੌਰ ਸਾਹਿਬ, ਰੋਪੜ ਰੋਡ ਨਹਿਰ ਦੇ ਉੱਤੇ ਲੰਗਰ ਚੱਲ ਰਿਹਾ ਜੀ। ਇਹ ਲੰਗਰ 26 ਤਰੀਕ ਤੋਂ 28 ਤਰੀਕ ਤੱਕ ਲੱਗਣਾ ਜੀ। ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਨੌਜਵਾਨਾਂ ਦਾ ਉਪਰਾਲਾ ਜੀ। ਇਹ ਸਾਰਾ ਪਰਉਪਕਾਰ ਨੌਜਵਾਨਾਂ ਨੇ ਪ੍ਰੇਰਨਾ ਕੀਤੀ, ਸਾਰੀਆਂ ਸੰਗਤਾਂ ਨੂੰ ਨਾਲ ਜੋੜਿਆ ਜੀ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਲੱਗ ਰਿਹਾ ਹੈ। ਸਾਡੇ ਨਾਲ ਸ਼ਰਬਤਗੜ੍ਹ ਅਟਾਰੀ ਪਿੰਡ ਹੈ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ। ਸਾਡੇ ਨਾਲ ਗੁਆਂਢ ਚ ਬਲੋਲਪੁਰ ਪਿੰਡ ਹੈ, ਇਹਨਾਂ ਦਾ ਬਹੁਤ ਸਹਿਯੋਗ ਹੈ ਸਾਨੂੰ। ਪਿੰਡ ਹਸਨਪੁਰ ਬਿੱਲੋਂ ਦਾ ਬਹੁਤ ਸਹਿਯੋਗ ਹੈ। ਪਿੰਡ ਝਾੜ ਸਾਹਿਬ ਪਰਮਾ ਦਾ ਬਹੁਤ ਸਹਿਯੋਗ ਹੈ ਸਾਨੂੰ ਜੀ। ਪਿੰਡ ਸਾਡੇ ਨਗਰ ਦੇ ਨੇੜੇ ਕੋਟਲਾ ਪਿੰਡ ਹੈ ਜੀ, ਕੋਟਲਾ ਸੁਰਮੁਖ ਸਿੰਘ, ਇਹਨਾਂ ਦਾ ਬਹੁਤ ਸਹਿਯੋਗ ਹੈ ਜੀ ਸਾਨੂੰ। ਸਾਰੇ ਨਗਰਾਂ ਦਾ ਸਾਨੂੰ ਸਹਿਯੋਗ ਹੈ ਜੀ। ਇਹ ਸ਼ਤਾਬਗੜ੍ਹ ਦੀ ਸੰਗਤ ਵੱਲੋਂ ਪਹਿਲੀ ਵਾਰ ਇੱਥੇ ਲੰਗਰ ਲਾਇਆ। ਪਹਿਲਾਂ ਅਸੀਂ ਪਿੰਡ 'ਚ ਹੀ ਲੰਗਰ ਲਾਉਂਦੇ ਆ 10-11 ਸਾਲ ਤੋਂ। ਇਹ ਜਿਉਂ ਜਿਉਂ ਹੁਣ ਸਾਡੀ ਸੰਗਤਾਂ ਨੇ ਪ੍ਰੇਰਨਾ ਕੀਤੀ ਹੈ, ਸੰਗਤਾਂ ਦਾ ਉਤਸ਼ਾਹ ਵਧਿਆ ਹੈ। ਸਾਡੇ ਸੇਵਾਦਾਰ ਸਮੂਹ ਨਗਰ ਨਿਵਾਸੀ ਬੀਬੀਆਂ ਲੰਗਰ ਦੀ ਸੇਵਾ ਬੇਅੰਤ ਕਰ ਰਹੀਆਂ ਨੇ। ਸਬਜ਼ੀਆਂ ਨਾਲ ਸੇਵਾ, ਮਾਇਆ ਨਾਲ ਸੇਵਾ, ਰਸਦਾਂ ਨਾਲ ਸੇਵਾ, ਦਿਨ ਰਾਤ। ਅੱਜ ਨੌਜਵਾਨਾਂ ਨੂੰ ਹਫ਼ਤੇ ਤੋਂ ਉੱਪਰ ਹੋ ਗਿਆ ਸੇਵਾ ਕਰਦਿਆਂ ਨੂੰ। ਪਹਿਲਾਂ ਲੰਗਰਾਂ ਦਾ ਪ੍ਰਬੰਧ ਕੀਤਾ ਜੀ ਨੌਜਵਾਨਾਂ ਨੇ, ਫਿਰ ਇਹਨਾਂ ਨੇ ਸਾਰੇ ਟੈਂਟ ਲਵਾਏ ਨੇ, ਜਗ੍ਹਾ ਸਾਫ਼ ਕੀਤੀਆਂ ਨੇ। ਫਿਰ ਬਲੋਲਪੁਰ ਦੀ ਸੰਗਤ ਦੇ ਨਾਲ ਹੋ ਕੇ ਇਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਹੈ। ਇਹਨਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਜੀ ਬਲੋਲਪੁਰ ਦੀ ਸੰਗਤ ਨੇ। ਇਹਨਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਚਾਰ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ, ਸਮੂਹ ਸ਼ਹੀਦ ਸਿੰਘ 40 ਮੁਕਤੇ, ਉਹਨਾਂ ਦੀ ਯਾਦ 'ਚ ਲੰਗਰ ਲੱਗਾ ਜੀ। ਸਮੂਹ ਸ਼ਹੀਦ ਸਿੰਘਣੀਆਂ ਦੀ, ਸਿੰਘਾਂ ਦੀ ਯਾਦ ਦੇ ਵਿੱਚ ਲੰਗਰ ਲੱਗਾ ਜੀ।
ਕਿੰਨੇ ਕਿੰਨੇ ਟਾਈਮ ਤੋਂ ਲਗਾਇਆ ਜਾ ਰਿਹਾ?
ਇਹ ਲੰਗਰ ਤੇ 11-12 ਸਾਲ ਤੋਂ ਪਹਿਲਾਂ ਛੋਟਾ ਲੰਗਰ ਸਾਡੇ ਨਗਰ 'ਚ ਲਗਾਇਆ ਜਾਂਦਾ ਸੀ ਜੀ। ਹੁਣ ਇਹ ਬਿਸਕੁਟ ਚਾਹ ਤੋਂ ਸ਼ੁਰੂ ਹੋਇਆ ਸੀ। ਫਿਰ ਨੌਜਵਾਨਾਂ ਨੇ ਉਪਰਾਲਾ ਕੀਤਾ ਵੀ ਆਪਾਂ ਸਬਜ਼ੀਆਂ, ਰੋਟੀ, ਪ੍ਰਸ਼ਾਦੇ ਦਾ ਲੰਗਰ ਲਾਈਏ। ਹੌਲੀ ਹੌਲੀ ਚੱਲਦਾ ਚੱਲਦਾ ਪਿਛਲੇ ਸਾਲ ਅਸੀਂ ਤਿਆਰੀ ਕਰ ਰਹੇ ਸੀ ਇੱਥੇ ਲੰਗਰ ਲਾਉਣ ਦੀ, ਫਿਰ ਸਾਡੀ ਕੋਈ ਨਾ ਬਣੀ। ਐਤਕੀ ਫਿਰ ਪਹਿਲਾਂ ਵੀ ਸਾਡਾ ਨਿਸ਼ਾਨਾ ਸੀ ਵੀ ਅਸੀਂ ਲੰਗਰ ਨਹਿਰ ਤੇ ਲਾਣਾ, ਝਾੜ ਸਾਹਿਬ ਗੁਰਦੁਆਰਾ ਇਤਿਹਾਸਕ ਉਹਦੇ ਨਜ਼ਦੀਕ। ਇਹ ਮੇਨ ਰਸਤਾ ਅਨੰਦਪੁਰ ਸਾਹਿਬ ਤੋਂ ਇਹ ਅੰਮ੍ਰਿਤਸਰ ਸਾਹਿਬ ਨੂੰ ਜਾ ਰਿਹਾ ਜੀ, ਨਹਿਰ ਦਾ ਰਸਤਾ ਮੇਨ ਰਸਤਾ ਜੀ। ਇਹ ਮੇਨ ਰਸਤੇ ਤੇ ਹੁਣ ਜੋੜ ਮੇਲਾ ਚਮਕੌਰ ਸਾਹਿਬ ਦਾ ਵੀ ਸਮਾਪਤੀ ਹੋ ਗਈ ਹੈ, ਮਾਛੀਵਾੜਾ ਸਾਹਿਬ ਵੀ ਸਮਾਪਤੀ ਹੋ ਗਈ ਹੈ। ਬਾਕੀ ਲੰਗਰ ਫਤਿਹਗੜ੍ਹ ਸਾਹਿਬ ਨੇ ਹੁਣ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਇਹ ਸੰਦੇਸ਼ ਦਿਆਂਗੇ, ਜਿੱਥੇ ਦੀਨ ਦੁਨੀਆ, ਸਾਰੀ ਦੁਨੀਆ ਜਿੱਥੇ ਸਿੱਖ ਭਾਈਚਾਰਾ ਵਸਦਾ ਹੈ, ਹਿੰਦੂ ਭਾਈਚਾਰਾ ਵਸਦਾ ਹੈ, ਸਭ ਮਜ਼ਹਬਾਂ ਦੇ ਲੋਕ ਵਸਦੇ ਨੇ। ਇਹ ਲੰਗਰ ਜਿੱਥੇ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਲੰਗਰ ਬਹੁਤ ਨੇ ਜੀ। ਇਹ ਸੜਕਾਂ ਤੇ ਲੰਗਰ ਲਗਾਏ ਜਾਣ, ਜਿੱਥੇ ਆਉਣ ਜਾਣ ਵਾਲੀ ਸੰਗਤ ਨੂੰ ਲੰਗਰ ਛਕਾਇਆ ਜਾਵੇ, ਚਾਹ ਪਾਣੀ ਛਕਾਇਆ ਜਾਵੇ ਟਾਈਮ ਨਾਲ। ਠੰਡ ਦਾ ਮੌਸਮ ਹੈ, ਦੁੱਧ ਛਕਾਇਆ ਜਾਵੇ ਬੱਚਿਆਂ ਨੂੰ। ਬੱਚਿਆਂ ਵਾਸਤੇ ਦੁੱਧ ਵੀ ਲੈ ਸਕਦੇ ਨੇ, ਚਾਹ ਵੀ ਲੈ ਸਕਦੇ ਨੇ, ਟਰਾਲੀਆਂ 'ਚ ਵੀ ਲੰਗਰ ਲਿਜਾ ਸਕਦੇ ਨੇ। ਮੈਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਾਰਾ ਜਿੱਥੇ ਵੀ ਤੁਹਾਨੂੰ ਕੋਈ ਲੰਗਰ ਦੀ ਆਵਾਜ਼ ਆਉਂਦੀ ਹੈ, ਲੰਗਰ ਲੈ ਕੇ ਪਹੁੰਚਣ। ਸਾਡੇ ਨੌਜਵਾਨ ਬਹੁਤ ਸਮਰੱਥ ਨੇ ਜੀ, ਬੜੀ ਇਹਨਾਂ 'ਚ ਗੁਰੂ ਦੀ ਕਿਰਪਾ ਹੈ, ਮਹਾਰਾਜ ਦਾ ਹੱਥ ਇਹਨਾਂ ਤੇ। ਇਹ ਕੋਈ ਵੀ ਕਾਰਜ ਕਰਦੇ ਨੇ ਉਹ ਸਫਲ। ਸਾਡੇ ਪਿੰਡ ਛਿੰਝ ਮੇਲਾ ਕਰਾਉਣ ਤਾਂ ਵੀ ਇਹ ਨੌਜਵਾਨਾਂ ਸਾਰੇ ਕਰਦੇ ਨੇ ਜੀ। ਸਾਡਾ ਤਾਂ ਐਵੇਂ ਇੱਕ ਨਾਲ ਸਹਾਰਾ ਹੈ, ਸਾਰਾ ਕਾਰਜ ਨੌਜਵਾਨ ਕਰਦੇ ਨੇ। ਮੈਂ ਸਾਰੇ ਇੰਨੇ ਸ਼ਬਦਾਂ ਨਾਲ ਨੌਜਵਾਨਾਂ ਦਾ, ਸਾਰੀ ਸੰਗਤ ਦਾ ਧੰਨਵਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਭਾਈ ਦੀਦਾਰ ਸਿੰਘ ਖਾਲਸਾ।
ਗੁਰੂ ਕਾ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਲੰਗਰ ਧੰਨ ਧੰਨ ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਹੀਦੀ ਪੰਦਰਵਾੜੇ ਅਤੇ ਛਪੜੇ ਸ਼ਹਾਦਤ ਦੇ ਪਰਥਾਏ ਸਾਡੇ ਪਿੰਡ ਨਗਰ ਸਤਾਬਗੜ੍ਹ ਦੇ ਸਮੂਹ ਨੌਜਵਾਨ ਵੱਲੋਂ ਅਤੇ ਸਮੂਹ ਨਗਰ ਵੱਲੋਂ ਲਗਭਗ 14-15 ਸਾਲਾਂ ਤੋਂ ਲੰਗਰ ਪਿੰਡ ਦੇ ਵਿੱਚ ਲਗਾਇਆ ਜਾਂਦਾ ਸੀ ਤੇ ਇਹ ਸਤਿਗੁਰ ਦੀ ਇੰਨੀ ਕਿਰਪਾ ਹੋਈ ਹੈ, ਅੱਜ ਲੰਗਰ ਵਿਸ਼ਾਲ ਲੰਗਰ ਬਣ ਚੁੱਕਿਆ ਹੈ। ਇਹ ਸਭ ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੇਣ ਹੈ। ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਅਤੇ ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਦੀ ਅਪਾਰ ਰਹਿਮਤ ਕਿਰਪਾ ਸਦਕਾ ਇਹ ਲੰਗਰ ਚੱਲ ਰਿਹਾ ਹੈ। ਸਾਡੀ ਅਰਦਾਸ ਹੈ, ਬੇਨਤੀ ਹੈ, ਸੱਚੇ ਪਾਤਸ਼ਾਹ ਜਿਸ ਤਰ੍ਹਾਂ ਤੁਸੀਂ ਇਹ ਨੌਜਵਾਨਾਂ ਤੋਂ ਆਪ ਜੀਆਂ ਨੇ ਸੇਵਾ ਲੈ ਰਹੇ ਹੋ, ਇਸੇ ਤਰ੍ਹਾਂ ਕਿਰਪਾ ਕਰਨੀ, ਸਮੂਹ ਨੌਜਵਾਨਾਂ ਤੇ ਰਹਿਮਤ ਭਰਿਆ ਹੱਥ ਰੱਖਣਾ, ਸਮੂਹ ਨੌਜਵਾਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਤੇ ਅਰੋਗਤਾ ਬਖਸ਼ਿਸ਼ ਕਰਨੀ।
ਰਣਜੀਤ ਸਿੰਘ, ਸਰਪੰਚ ਪਿੰਡ ਸਤਾਬਗੜ੍ਹ ਤੋਂ।
ਅੱਜ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਦੇਖੋ ਜੀ, ਜਿਹੜਾ ਇਹ ਲੰਗਰ ਹੈ, ਇਹਨਾਂ ਦਿਨਾਂ ਦੇ ਵਿੱਚੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਇਸ ਇਲਾਕੇ ਦੇ ਵਿੱਚੋਂ ਹੁੰਦੇ ਹੋਏ ਚਮਕੌਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜੀ। ਉਹਦੇ ਵਿੱਚ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹਨਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ ਤੇ ਜਿਨ੍ਹਾਂ ਦੇ ਨਾਲ ਹੋਰ ਜਿਹੜੇ ਸਿੰਘ ਸਨ, ਜਿਹੜੇ ਉਹਨਾਂ ਦੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਸਿੰਘ ਸਨ, ਉਹਨਾਂ ਨੇ ਵੀ ਸ਼ਹੀਦੀਆਂ ਦੇ ਜਾਮ ਪੀਤੇ। ਸੋ ਉਸ ਤੋਂ ਬਾਅਦ ਵਿੱਚ ਇਹ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਵਿਖੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਉਹਨਾਂ ਨੇ ਸ਼ਹੀਦੀਆਂ ਦੇ ਜਾਮ ਪੀਤੇ। ਸੋ ਇਹ ਜਿਹੜੇ ਦਿਨ ਨੇ, ਇਹ ਸਭਾ ਦੇ ਦਿਨ ਚੱਲ ਰਹੇ ਨੇ। ਇਸ ਕਰਕੇ ਜੋ ਨਗਰਾਂ ਦੇ ਵਿੱਚੋਂ ਸੰਗਤ ਆਉਂਦੀ ਹੈ ਦੂਰ ਦੁਰਾਡੇ ਤੋਂ, ਇਹ ਰੂਟ ਤੇ ਸੰਗਤ ਜਾਂਦੀ ਹੈ। ਇਸ ਕਰਕੇ ਜੋ ਕਿ ਨਗਰ ਸਤਾਬਗੜ੍ਹ ਦੇ ਸਮੂਹ ਹੀ ਨੌਜਵਾਨਾਂ ਦੇ ਵੱਲੋਂ, ਨਗਰ ਵਾਸੀ ਸੰਗਤਾਂ ਦੇ, ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਹਿਯੋਗ ਸਦਕਾ ਸਭਨਾਂ ਨੇ ਰਲ ਮਿਲ ਕਰਕੇ ਜਿਹੜਾ ਇੱਕ ਇਹ ਚੰਗਾ ਉਦਮ ਉਪਰਾਲਾ ਕੀਤਾ ਹੈ ਨੌਜਵਾਨ ਵੀਰਾਂ ਨੇ, ਸਮੂਹ ਨਗਰ ਵਾਸੀ ਸੰਗਤਾਂ ਨੇ। ਅਸੀਂ ਜਿਹੜਾ ਇਹ ਫਸਟ ਟਾਈਮ ਦੇ ਵਿੱਚ ਇਹ ਨਗਰ ਇਸ ਜਗ੍ਹਾ ਦੇ ਉੱਤੇ ਲਗਾਇਆ ਹੈ, ਕਿਉਂਕਿ ਜਿਹੜਾ ਇਹ ਆਪਣੇ ਲੰਗਰ ਸੀਗਾ, ਇਹ ਪਹਿਲਾਂ ਪਿੰਡ ਚੱਲਦਾ ਲਾਉਂਦੇ ਸੀਗੇ ਅਸੀਂ, ਤੇ ਇਸ ਵਾਰ ਅਸੀਂ ਸਾਰਿਆਂ ਨੇ ਫੈਸਲਾ ਕਰ ਕਰਕੇ ਤੇ ਜਿਹੜਾ ਇਹ ਲੰਗਰ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਲਾਣਾ ਕੀਤਾ ਹੈ। ਜਿਹੜੀਆਂ ਸੰਗਤਾਂ ਇੱਥੋਂ ਜਾਂਦੀਆਂ ਨੇ, ਜੋ ਕਿ ਲੰਗਰ ਛਕ ਕੇ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਤੇ ਧੰਨਵਾਦ ਕਰਨਾ, ਤੇ ਇਸ ਦੇ ਕਰਕੇ ਜਿਹੜਾ ਅਸੀਂ ਇਹ ਆਪਣੇ ਲੰਗਰ ਹੈ ਇੱਥੇ ਲਾਇਆ ਹੈ ਤੇ ਜਿਹੜੀਆਂ ਸੰਗਤਾਂ ਨੇ ਇਸ ਰੋਡ ਤੋਂ ਫਤਿਹਗੜ੍ਹ ਸਾਹਿਬ ਵਿਖੇ ਜਾਂਦੀਆਂ ਨੇ ਤੇ ਉਹਨਾਂ ਦੇ ਵਾਸਤੇ ਜਿਹੜਾ ਅਸੀਂ ਇਹ ਲੰਗਰ ਲਗਾਉਣਾ ਕੀਤਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਅੱਜ ਗੁਰੂ ਕਾ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਪਿਛਲੇ 18 ਸਾਲਾਂ ਤੋਂ ਗੁਰੂ ਦਾ ਲੰਗਰ ਆਪਣੇ ਪਿੰਡ ਸਤਾਬਗੜ੍ਹ ਵਿਖੇ ਲਗਾ ਰਹੇ ਹਾਂ ਜੀ। ਇਸ ਸਾਲ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਕਿ ਸਰਹੰਦ ਨਹਿਰ ਦੇ ਪੁਲ ਦੇ ਉੱਪਰ ਲੰਗਰ ਲਗਾਇਆ ਜਾਵੇ, ਤਾਂ ਕਿ ਦੂਰੋਂ ਨੇੜਿਓਂ ਆਉਣ ਵਾਲੀਆਂ ਸੰਗਤਾਂ ਨੂੰ ਇਹਨਾਂ ਦਾ ਲਾਭ ਮਿਲ ਸਕੇ, ਉਹ ਲੰਗਰ ਛਕ ਸਕਣ, ਕਿਉਂਕਿ ਸਰਹੰਦ ਇੱਥੋਂ ਕਾਫੀ ਦੂਰ ਹੈ ਤੇ ਰਾਹ ਦੇ ਵਿੱਚ ਕੋਈ ਹੋਰ ਲੰਗਰ ਨਾ ਹੋਣ ਕਰਕੇ ਸੰਗਤਾਂ ਲਈ ਬਹੁਤ ਲਾਹੇਵੰਦ ਆ। ਇਹ ਨੌਜਵਾਨਾਂ ਦਾ ਉਪਰਾਲਾ ਹੈ ਇਸ ਵਾਰ ਸਰਹੰਦ ਨਹਿਰ ਦੇ ਉੱਪਰ ਲੰਗਰ ਲਾਉਣ ਦਾ ਜੀ।
ਕਿੰਨੇ ਸਮੇਂ ਤੋਂ ਲਗਾਇਆ ਜਾ ਰਿਹਾ?
ਇਹ ਪਿਛਲੇ 18 ਸਾਲਾਂ ਤੋਂ ਅਸੀਂ ਆਪਣੇ ਪਿੰਡ ਸਤਾਬਗੜ੍ਹ ਵਿਖੇ ਲਗਾ ਰਹੇ ਹਾਂ। ਇਸ ਸਾਲ ਪਹਿਲੀ ਵਾਰੀ ਅਸੀਂ ਸਰਹੰਦ ਨਹਿਰ ਦੇ ਪੁਲ ਤੇ ਲਾਇਆ ਜੀ।
ਕਿੰਨੇ ਦਿਨ ਲਗਾਤਾਰ ਲਗਾਉਂਦੇ ਆ?
ਇਹ ਲਗਾਤਾਰ 3 ਦਿਨ ਚੱਲਦਾ ਜੀ, 26, 27 ਤੇ 28 ਦਸੰਬਰ ਨੂੰ ਜੀ।
ਕਿੰਨੇ ਪਿੰਡਾਂ ਦੇ ਸਹਿਯੋਗ ਨਾਲ ਲਗਾਇਆ ਗਿਆ?
ਇਹ ਪਹਿਲਾਂ ਤਾਂ ਜੀ ਇਕੱਲੇ ਸਤਾਬਗੜ੍ਹ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਸੀ, ਪਰ ਹੁਣ ਨੇੜੇ ਤੇੜੇ ਦੇ ਪਿੰਡ ਬਹਿਲੋਲਪੁਰ, ਹਸਨਪੁਰ ਤੇ ਬਿੱਲੋਂ ਇਹਨਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੇ ਆ ਜੀ ਕਿ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਵੱਧ ਤੋਂ ਵੱਧ ਸੇਵਾ ਦੇਣੀ ਚਾਹੀਦੀ ਹੈ ਜੀ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਜੀ ਤੇ ਗੁਰਸਿੱਖੀ ਜੀਵਨ ਨਾਲ ਜੁੜਨਾ ਚਾਹੀਦਾ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਅੱਜ ਗੁਰੂ ਕਾ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਲੰਗਰ ਹੈ ਜੀ, ਪਿੰਡ ਸ਼ਤਾਬਗੜ੍ਹ ਦੀ ਸੰਗਤ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਜਿਹੜਾ ਇਹ ਲੰਗਰ ਅੱਜ ਸਮੂਹ ਸੰਗਤ ਦੇ ਵੱਲੋਂ, ਸ਼ਤਾਬਗੜ੍ਹ ਦੀ ਪੂਰੀ ਸੰਗਤ ਦੇ ਵੱਲੋਂ ਅਤੇ ਇਲਾਕਾ ਵਾਸੀਆਂ ਦੇ, NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਲੰਗਰ ਆ ਅੱਜ ਲਗਾਇਆ ਗਿਆ ਹੈ ਜੀ।
ਕਿੰਨੇ ਟਾਈਮ ਤੋਂ ਲਗਾਇਆ ਜਾ ਰਿਹਾ ਹੈ?
ਇਹ ਪਹਿਲਾ ਲੰਗਰ ਸੀਗਾ ਜੀ ਜਿਹੜਾ ਆਪਣੇ 10 ਸਾਲਾਂ ਤੋਂ ਪਿੰਡ ਸ਼ਤਾਬਗੜ੍ਹ ਦੇ ਵਿੱਚ ਲੱਗਦਾ ਸੀ, ਪਰ ਇਸ ਵਾਰ ਨੌਜਵਾਨਾਂ ਨੇ ਅਤੇ ਸੂਝਵਾਨ ਬੰਦਿਆਂ ਨੇ ਰਲ ਕੇ ਜਿਹੜਾ ਇਹ ਲੰਗਰ ਆ ਇਸ ਆਪਣੇ ਬਹਿਲੋਲਪੁਰ ਦੇ ਪੁਲ ਤੇ ਲਗਾਇਆ, ਤਾਂ ਕਿ ਜੋ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ, ਉਸ ਸੰਗਤ ਦੇ ਸਹਿਯੋਗ ਦੇ ਨਾਲ ਝਾੜ ਸਾਹਿਬ ਵਾਲੇ ਸੰਤ ਬਾਬਾ ਪਿਆਰਾ ਸਿੰਘ ਜੀ ਦੀ ਮਹਾਨ ਕਿਰਪਾ ਦੇ ਸਦਕਾ ਜਿਹੜਾ ਇਹ ਲੰਗਰ ਆ ਛੋਟੇ ਸਾਹਿਬਜ਼ਾਦਿਆਂ ਅਤੇ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਜਿਹੜਾ ਮਨਾਉਂਦੀਆਂ ਹੋਈਆਂ ਸੰਗਤਾਂ ਨੇ ਇਹ ਜਿਹੜਾ ਲੰਗਰ ਲਗਾਇਆ ਜੀ।